ਅੱਜ ਮੈਂ ਨਾ ਡਿਊਟੀ ਉੱਪਰ ਸੀ ਥਾਣੇ ਤੇ ਮੁੰਛੀ ਨੇ ਕਰੀਬ 1 ਵਜੇ ਮੈਨੂੰ ਇੰਟੀਮੀਟ ਕੀਤਾ ਕਿ ਸੀਐਸ ਸੀਐਚਸੀ ਕਲਾਂੌਰ ਕਿਸੇ ਗੋਲੀ ਲੱਗੀ ਹੈ ਤੇ ਉੱਥੇ ਦੇਖੋ ਜਾ ਕੇ ਕਾਰਵਾਈ ਕਰਿਓ ਕਿ ਕੀ ਗੱਲ ਹੋਈ ਹੈ ਮੈਂ ਤੇ ਆਪਣੇ ਨਾਲ ਕੁਝ ਸਾਥੀ ਕਰਮਚਾਰੀ ਉੱਥੇ ਗਏ ਥਾਣੇ ਸੋਰੀ ਸੀਐਚਸੀ ਤੇ ਉੱਥੇ ਜਾ ਕੇ ਦੇਖਿਆ ਕਿ ਹਰਜੀਤ ਸਿੰਘ ਉਹ ਹੈਪੀ ਸਨ ਆਫ ਪ੍ਰੇਮ ਲਾਲ ਵਾਸਤਿਤੀ ਦੋਵਾਲ ਥਾਣਾ ਕਲਾਂੌਰ ਉਹਦੇ ਖੱਬੇ ਹੱਥ ਵਿੱਚ ਗੋਲੀ ਲੱਗੀ ਹੋਈ ਸੀ ਉਹਦੇ ਕਹਿਣ ਦੇ ਮਤਾਬਕ ਪੱਟੀ ਕੀਤੀ ਹੋਈ ਸੀ ਤਾਂ ਉਹਦੇ ਕਹਿੰਦੇ ਮੈਂ ਤਾਂ ਕਿ ਡਾਕਟਰਾਂ ਨੇ ਉਹਨੂੰ ਰੈਫਰ ਕਰ ਦਿੱਤਾ। ਉਸ ਤੋਂ ਬਾਅਦ ਅਸੀਂ ਮੈਂ ਸਮੇਤ ਸਾਥੀ ਆਪਣੇ ਮੌਕਾਵਰਦਾ ਤੇ ਗਏ ਅਗਵਾਨਪੁਰ ਦੇ ਉੱਤੇ। ਉੱਥੇ ਇੱਕ ਸੈਲੂਨ ਸੀ ਉਹਦੇ ਬਾਹਰ ਪਤਾ ਲੱਗਾ ਕਿ ਇਹਦੇ ਹਰਜੀਤ ਸਿੰਘ ਹੈਪੀ ਅਤੇ ਜਿਹੜਾ ਮਲਕੀਤ ਸਿੰਘ ਉਹ ਬੱਬੋ son of ਤਰਸੀਮ ਸਿੰਘ ਵਾਸੀ ਖਡਰ। ਇਹਨਾਂ ਦੀ ਆਪਸ ਵਿੱਚ ਲੜਾਈ ਪਹਿਲਾਂ ਤੋਂ ਤੋਂ ਮੈਂ ਵੀ ਫਿਰ ਹੱਥੋਂ ਪਾਈ ਹੋਈ ਹੈ। ਹੱਥੋਂ ਪਾਈ ਦੇ ਦੌਰਾਨ ਹੀ ਜਿਹੜੀ ਹੈ ਇਹਦੇ ਹਰਜੀਤ ਸਿੰਘ ਤੇ ਹੈਪੀ ਦੇ ਖੱਬੇ ਹੱਥ ਤੇ ਅੰਗੂਠੇ ਲੱਗ ਜਿਹੜੀ ਬੋਲੀ ਕਰਾਸ ਕਰ ਗਈ ਹੈ। ਤੇ ਇਹ ਇਹਨਾਂ ਦੇ ਕਹਿ ਮਤਾਬਕ ਕਿ ਇਹਨਾਂ ਦਾ ਕੁਝ ਪੈਸਿਆਂ ਦਾ ਲੈਣ ਦੇਣ ਸੀ ਆਪਸ ਵਿੱਚ ਉਹ ਪੈਸੇ ਜਿਹੜੇ ਆ ਉਹ ਜਦੋਂ ਹੁਣ ਰੈਫਰ ਕਰ ਦਿੱਤਾ ਗੁਰਦਾਸਪੁਰ ਐਡਮਿਟ ਨੇ ਤੇ ਇੰਟੀਮੇਸ਼ਨ ਮਿਲਦੀ ਹੈ ਤੇ ਜਾਂਦੇ ਆ ਬਿਆਨ ਲੈ ਕੇ ਬਿਆਨ ਲਿਖਣ ਜਦੋਂ ਬਿਆਨ ਲਿਖਾਂਗੇ ਉਹਦੇ ਵਿੱਚ ਡਿਸਕਲੋਜ਼ ਜੋ ਵੀ ਹੋਊਗਾ ਤੇ ਉਹ ਤੁਹਾਨੂੰ ਬਾਅਦ ਚ ਦੱਸ ਦਿੱਤਾ ਜਾਏਗਾ ਤੇ ਫਿਲਹਾਲ ਆਪਾਂ ਜਦੋਂ ਵੀ ਇੰਟੀਮੇਸ਼ਨ ਮਿਲਦੀ ਹੈ ਅਸੀਂ ਉਹਨਾਂ ਦਾ ਬਿਆਨ ਲੈ ਕੇ ਜਿਹੜੀ ਵੀ ਅਗਲੀ ਕਾਨੂੰਨੀ ਕਾਰਵਾਈ ਹੈ ਉਹਨਾਂ ਵਿੱਚ ਲਿਆ ਰਹੇ ਹਾਂ ਜਿਹੜੀ ਭੱਜ ਗਿਆ ਆਪਣੇ ਦੇਪਨ ਸਮੇਤ ਤੇ ਅਫਸਾਨੇ ਦੇ ਨਿਸ਼ਾਨਦੇਸ਼ ਤੇ ਅਲੱਗ-ਅਲੱਗ ਟੀਮਾਂ ਜਿਹੜੀਆਂ ਵਾਂ ਉਹਨਾਂ ਦੀ ਇਹ ਪਾਲ ਕਰ ਰਹੀਆਂ ਨਹੀਂ ਵੈਪਨ ਦੀ ਤਕਨੀਕ ਰਿਕਵਰ ਹੋਇਆ